ਬਟਾਲਾ ਪੁਲਿਸ ਚਲਾਨ ਦੇ ਨਾਲ ਹੈਲਮਟ ਵੀ ਦਿੰਦੀ ਹੈ ਫ੍ਰੀ। ਵਾਹਨ ਚਲਾਉਣ ਤੋਂ ਪਹਿਲਾਂ ਸੁਣ ਲਵੋ ਟ੍ਰੈਫਿਕ ਇੰਚਾਰਜ ਆਰ ਡੀ ਸਿੰਘ ਦੀ ਇਹ ਗੱਲ, ਦਿੱਤਾ ਸੁਨੇਹਾ ਪਬਲਿਕ ਨੂੰ। ਬਟਾਲਾ ਵਿੱਚ ਟ੍ਰੈਫਿਕ ਇੰਚਾਰਜ ਆਰ ਡੀ ਸਿੰਘ ਨੇ ਨਾਕੇਬੰਦੀ ਕੀਤੀ ਅਤੇ ਬਿਨਾਂ ਹੈਲਮਟ ਦੇ ਦੋ ਪਹੀਆ ਵਾਹਨ ਚਲਾਉਣ ਵਾਲੇ ਲੋਕਾਂ ਨੂੰ ਸਮਝਾਇਆ ਕਿ ਹੈਲਮਟ ਸਾਡੇ ਵਾਸਤੇ ਕਿੰਨਾ ਜ਼ਰੂਰੀ ਹੈ। ਜਿਹੜੇ ਲੋਕ ਬਿਨਾਂ ਹੈਲਮਟ ਦੇ ਸੀ, ਉਹਨਾਂ ਨੂੰ ਫ੍ਰੀ ਹੈਲਮਟ ਵੀ ਦਿੱਤੇ ਗਏ। ਪੰਜਾਬ ਪੁਲਿਸ ਦੇ ਇਸ ਉਪਰਾਲੇ ਦੀ ਇਲਾਕੇ ਵਿੱਚ ਕਾਫੀ ਚਰਚਾ ਹੈ ਕਿ ਪੰਜਾਬ ਪੁਲਿਸ ਇਕੱਲੇ ਚਲਾਨ ਨਹੀਂ ਕੱਟਦੀ, ਸਗੋਂ ਸਾਡੀ ਸੇਫਟੀ ਵਾਸਤੇ ਫ੍ਰੀ ਹੈਲਮਟ ਵੀ ਦਿੰਦੀ ਹੈ।
ਕੀ ਨਾਮ ਸਰ?
ਮੇਰਾ ਨਾਮ ਜੀ ਆਪ ਇੰਸਪੈਕਟਰ ਰਾਮਜਿੰਦਰ ਸਿੰਘ, ਟ੍ਰੈਫਿਕ ਇੰਚਾਰਜ ਬਟਾਲਾ ਜੀ।
ਸਰ, ਇਹ ਤੁਹਾਡੇ ਵੱਲੋਂ ਹੈਲਮਟ ਦਾ ਉਪਰਾਲਾ ਕੀਤਾ ਗਿਆ, ਇਹਦੇ ਬਾਰੇ ਥੋੜੀ ਜਾਣਕਾਰੀ।
ਹਾਂਜੀ, ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਵੱਲੋਂ ਬਟਾਲਾ ਵੱਲੋਂ ਇਹ ਹੁਕਮ ਹੋਇਆ ਸੀ ਆਪਣਾ ਕਿ ਜਿਹੜੇ ਰੋ- ਰੋਡ ਸੇਫਟੀ ਸੰਬੰਧੀ ਆਪਣਾ ਹੈਲ- ਹੈਲਮਟ ਵੰਡੇ ਗਏ ਨੇ ਤੇ ਬਾਕੀ ਇਹ ਟੂ ਵੀਲਰਾਂ ਨੂੰ ਆਪਣਾ ਟ੍ਰੈਫਿਕ ਸੰਬੰਧੀ ਜਾਗਰੂਕ ਕਰਾਇਆ ਗਿਆ ਹੈ ਕਿ ਹੈਲਮਟ ਪਾ ਕੇ ਰੱਖਣ, ਪੇਪਰ ਆਪਣੇ ਪੂਰੇ ਰੱਖਣ ਜੀ।
ਤੇ ਗੱਡੀਆਂ ਦੇ ਵੀ ਰਿਫਲੈਕਟਰ ਵਗੈਰਾ ਵੀ ਲਗਾਏ ਗਏ ਨੇ?
ਹਾਂਜੀ ਹਾਂਜੀ।
ਉਹਦੇ ਬਾਰੇ ਵੀ ਜਾਗਰੂਕ ਕਰ ਦਿਓ ਦਰਸ਼ਕਾਂ ਨੂੰ, ਕੀ ਕਹਿਣਾ?
ਉਹ ਜੀ ਗੱਡੀਆਂ ਦੇ ਜਿਹੜੇ ਟਰੈਕਟਰ ਟਰਾਲੀਆਂ ਆ ਆਪਣਾ, ਜਿਹਨਾਂ ਤੇ ਨਵੀਆਂ ਗੱਡੀਆਂ ਕੋਈ ਆਪਣੇ ਹੈਗੀਆਂ, ਜਿਹਨਾਂ ਪਿੱਛੇ ਲਾਈਟਾਂ ਜੇ ਵਗੈਰਾ ਨਹੀਂ ਲੱਗੀਆਂ, ਉਹਨਾਂ ਦੇ ਮਗਰ ਆਪਣਾ ਰਿਫਲੈਕਟਰ ਲਾਏ ਗਏ ਆ ਤਾਂ ਜੋ ਹਨੇਰੇ 'ਚ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕੋਈ ਐਕਸੀਡੈਂਟ ਵਗੈਰਾ ਨਾ ਹੋਵੇ।
ਹੋਰ ਟੂ ਵੀਲਰ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਗਰਮੀ ਵੀ ਬੜੀ ਪੈ ਰਹੀ ਹੈ।
ਟੂ ਵੀਲਰ ਨੂੰ ਜੀ ਆਪਣਾ ਇਹ ਬੇਨਤੀ ਕਰਨਾ ਚਾਹੁੰਦਾ ਸ਼ਹਿਰ ਵਾਸੀ ਨੂੰ ਕਿ ਜਿਹਨੇ ਟੂ ਵੀਲਰ ਵਾਲੇ ਜਾਂ ਫੋਰ ਵੀਲਰ ਆ, ਸਾਰੇ ਆਪਣੇ ਪੇਪਰ ਪੂਰੇ ਰੱਖਣ, ਕਾਲੀਆਂ ਫਿਲਮਾਂ ਨਾ ਲਾਉਣ, ਬਾਕੀ ਹੈਲਮਟ ਆਪਣੇ ਉਹਦੀ ਵਰਤੋਂ ਕਰਨ, ਕਿਉਂਕਿ ਸਿਰ ਇਹ ਜਿਹੜਾ ਇੱਕ ਨਾਜ਼ੁਕ ਹਿੱਸਾ ਆ, ਕੋਈ ਸੱਟ ਫੇਟ ਦਾ ਜੇ ਆਪਣਾ ਨੁਕਸਾਨ ਹੋ ਸਕਦਾ ਹੈ, ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ।